ਥਾਪੀ ਨਾ ਮਰਵਾਇਆ ਕਰੋ, ਖੁੜਕ ਮੁੜ ਕੁੱਟਦੇ ਆ ਰਾਤ ਨੂੰ ਉਹ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੁਲਤਾਨ kabaddi ਪਲੇਅਰ ਅਤੇ ਮੈਂ ਪਾਕ ਪਾਕਿਸਤਾਨ ਦੀ kabaddi ਫੈਡਰੇਸ਼ਨ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਜੋ ਰਾਜਪੂਤ ਨਾਲ ਕਰ ਰਹੇ ਹੋ ਬਹੁਤ ਗਲਤ ਆ, ਕਿਉਂਕਿ ਜੇ ਦੇਖਿਆ ਜਾਵੇ ਪਿੱਛੇ ਜਾ ਕੇ ਤਾਂ ਹੁਣ ਤੱਕ ਪਾ ਕੈਨੇਡਾ ਦੇ ਵਿੱਚ ਵਰਲਡ ਕੱਪ ਹੋ ਰਿਹਾ ਸੀ ਅਤੇ ਉੱਥੇ ਪਾਕਿਸਤਾਨ ਦੀ ਟੀਮ ਬਣਦੀ ਸੀ ਅਤੇ ਜੇ ਪਾਕਿਸਤਾਨ ਦੀ ਟੀਮ ਨਹੀਂ ਵੀਜ਼ੇ ਹੁੰਦੇ ਸੀ ਤਾਂ ਇੰਡੀਆ ਦੇ ਪਲੇਅਰ ਖਿਡਾਏ ਜਾਂਦੇ ਸੀ। ਅੱਜ ਤੱਕ ਕਦੇ ਨਹੀਂ ਕਿਹਾ ਕਿ ਉਹ ਗੱਦਾਰ ਨੇ, ਉਹ ਪਾਕਿਸਤਾਨ ਦੀ ਟੀਮ 'ਚ ਖੇਡੇ ਨੇ। ਇਹ ਮਾਂ ਖੇਡ ਆ, ਤੁਹਾਡੀ ਵੀ ਮਾਂ ਖੇਡ ਆ ਅਤੇ ਮੈਂ ਇਸ ਕਰਕੇ ਬੇਨਤੀ ਕਰਦਾ ਕਿ ਰਾਜਪੂਤ ਨਾਲ ਧੱਕਾ ਨਾ ਕੀਤਾ ਜਾਵੇ, ਕਿਉਂਕਿ ਹੁਣ ਜੇ ਆਪਾਂ ਦੇਖੀਏ ਕਿੰਨੇ ਸਾਲ ਹੋ ਗਏ ਵਰਲਡ ਕੱਪ ਖੇਡਦੇ ਨੂੰ, ਮੇਰੀ ਅੱਖੀਂ ਦੇਖਦੇ ਨੂੰ ਹੋ ਗਏ, ਉਦੋਂ ਪਹਿਲਾਂ ਤਾਂ ਮੈਨੂੰ ਪਤਾ ਨਹੀਂ, ਮੇਰੇ ਅੱਖੀਂ ਦੇਖਦੇ ਨੂੰ ਮੈਨੂੰ ਪੰਦਰਾਂ ਸਾਲ ਹੋ ਗਏ ਅਤੇ ਮੈਂ ਪਾਕਿਸਤਾਨ ਦੇ ਪਲੇਅਰ ਇਸ ਸਾਲ ਆਏ ਨੇ ਅਤੇ ਉਦੋਂ ਪਹਿਲਾਂ ਪਾਕਿਸਤਾਨ ਦੇ ਪਲੇਅਰ ਇੱਕ ਜਾਂ ਦੋ ਆਉਂਦੇ ਹੁੰਦੇ ਸੀ, ਤਾਂ ਪਾਕਿਸਤਾਨ ਦੀ ਟੀਮ ਖੜ੍ਹੀ ਕਰਨ ਵਾਸਤੇ ਤਾਂ ਇੰਡੀਆ ਦੇ ਪਲੇਅਰ ਦਿੱਤੇ ਜਾਂਦੇ ਸੀ। ਜੇ ਆਪਾਂ ਹੋਰ ਦੇਸ਼ਾਂ 'ਚ ਵੀ ਦੇਖੀਏ, ਕੈਨੇਡਾ 'ਚ ਵੀ ਇੰਡੀਆ ਦੇ ਪਲੇਅਰ ਖੇਡਦੇ ਨੇ, ਅਮੈਰੀਕਾ 'ਚ ਵੀ ਇੰਡੀਆ ਦੇ ਪਲੇਅਰ ਖੇਡਦੇ ਨੇ, ਇੰਗਲੈਂਡ 'ਚ ਵੀ ਇੰਡੀਆ ਦੇ ਪਲੇਅਰ ਖੇਡਦੇ ਨੇ। ਜਦ ਵਰਲਡ ਕੱਪ 'ਤੇ ਟੀਮਾਂ ਬਣਦੀਆਂ ਨੇ ਤਾਂ ਆਪਾਂ ਫਿਰ ਸਾਰਿਆਂ ਨੂੰ ਗੱਦਾਰ ਕਹਿ ਦਿਆ ਕਰਿਆ ਨੇ ਇੰਡੀਆ ਵਾਲੇ, ਵੀ ਗੱਦਾਰ ਨੇ ਉਹ। ਵੀਰ ਬਣ ਕੇ ਬੇਨਤੀ ਹੈ ਪਾਕਿਸਤਾਨ ਫੈਡਰੇਸ਼ਨ ਅੱਗੇ ਅਤੇ ਉੱਥੇ ਦੇ ਪਲੇਅਰਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਰਾਜਪੂਤ ਦਾ ਸਾਥ ਦਿਓ ਅਤੇ ਬਹੁਤ ਸੋਹਣਾ ਪਲੇਅਰ ਆ ਪਾਕਿਸਤਾਨ ਦਾ ਰਾਜਪੂਤ ਅਤੇ ਹੋਰ ਵੀ ਤੁਹਾਡੇ ਦੇਸ਼ ਦਾ ਨਾਂ ਰੋਸ਼ਨ ਕਰੂਗਾ ਉਹ। ਅਤੇ ਪਾਕ ਰਾਜਪੂਤ ਨਾਲ ਇੱਦਾਂ ਧੱਕਾ ਨਾ ਕੀਤਾ ਜਾਵੇ ਅਤੇ ਖੇਡ ਨੂੰ ਤੁਸੀਂ ਇੱਦਾਂ ਆਪਣੀ ਨਫ਼ਰਤ ਨਾਲ ਨਾ ਦੇਖਿਆ ਜਾਵੇ। ਇਹ ਖੇਡ ਤੁਹਾਡੀ ਵੀ ਮਾਂ ਖੇਡ ਆ ਅਤੇ ਸਾਡੀ ਵੀ ਮਾਂ ਖੇਡ ਆ ਅਤੇ ਇਹਨੂੰ ਖੇਡ ਦੀ ਭਾਵਨਾ ਨਾਲ ਦੇਖਿਆ ਜਾਵੇ ਅਤੇ ਰਾਜਪੂਤ ਨਾਲ ਇਹੋ ਜਿਹਾ ਕੋਈ ਧੱਕਾ ਨਾ ਕੀਤਾ ਜਾਵੇ ਜਿਹਦੇ ਕਰਕੇ ਉਹਦੀ ਗੇਮ 'ਤੇ ਕੋਈ ਅਸਰ ਪਵੇ। ਸਤਿ ਸ੍ਰੀ ਅਕਾਲ ਜੀ।
ਤੇ ਹਾਂਜੀ, kabaddi ਦੀਆਂ ਇਸੇ ਤਰ੍ਹਾਂ ਨਵੀਆਂ ਤੇ ਘੈਂਟ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।